ਅੱਜ ਆਪਣੇ ਹੱਥੀਂ ਕਿਰਤ ਦਾ ਦਿਨ ਆ 13ਵਾਂ। ਆਪਾਂ ਸ਼ੁਰੂ ਕੀਤਾ ਸ਼ਰਦਈ ਦਾ ਕੰਮ। ਕੰਮ ਤੋਂ ਸੀ ਆਪਣੀ ਛੁੱਟੀ, ਕਿਉਂਕਿ ਸਾਡੇ ਪਿੰਡ ਸੀ ਅੱਜ ਖੂਨਦਾਨ ਕੈਂਪ। ਆਪਾਂ ਵੀ ਖੂਨਦਾਨ ਕਰਕੇ ਕਿਸੇ ਦੀ ਜ਼ਿੰਦਗੀ ਬਚਾਉਣ ਦੇ ਵਿੱਚ, ਜਾਨ ਬਚਾਉਣ ਦੇ ਵਿੱਚ ਆਪਣਾ ਯੋਗਦਾਨ ਪਾਇਆ। ਕੈਂਪ ਦੇ ਮੁੱਖ ਮਹਿਮਾਨ ਸੀ ਗੁਰਪ੍ਰੀਤ ਮਿੰਟੂ ਜੀ, ਮਨੁੱਖਤਾ ਦੀ ਸੇਵਾ ਵਾਲੇ। ਉਹਨਾਂ ਦੇ ਨਾਲ ਸੀ ਬਾਪੂ ਗੋਪਾਲ ਜੀ, ਜਿਹੜੇ ਮਨੁੱਖਤਾ ਦੀ ਸੇਵਾ ਸੁਸਾਇਟੀ ਦੇ ਸਰਪੰਚ ਨੇ। ਵੀਰ ਜੀ ਹੋਣਾਂ ਨੇ ਬਹੁਤ ਵਧੀਆ ਵਿਚਾਰ ਦਿੱਤੇ, ਹੋਰ ਨੌਜਵਾਨਾਂ ਨੂੰ ਉਤਸ਼ਾਹਿਤ ਕੀਤਾ ਖੂਨਦਾਨ ਕਰਨ ਦੇ ਲਈ। ਤੇ ਇੱਦਾਂ ਦੇ ਉਪਰਾਲੇ ਸਾਨੂੰ ਪਿੰਡਾਂ ਦੇ ਵਿੱਚ ਕਰਦੇ ਰਹਿਣਾ ਚਾਹੀਦਾ ਆ। ਇਹ ਜਿਹੜਾ ਕੈਂਪ ਸੀ, ਸਾਰੇ ਪਿੰਡ ਦੇ ਨੌਜਵਾਨਾਂ ਵੱਲੋਂ, ਨਗਰ ਨਿਵਾਸੀਆਂ ਵੱਲੋਂ, ਪਿੰਡ ਦੀ ਪੰਚਾਇਤ ਵੱਲੋਂ ਤੇ NRI ਵੀਰਾਂ ਵੱਲੋਂ ਰਲ ਕੇ ਕਰਵਾਇਆ ਗਿਆ ਤੇ ਬਹੁਤ ਵਧੀਆ ਨੌਜਵਾਨਾਂ ਨੇ ਉਪਰਾਲਾ ਕੀਤਾ। ਧੰਨਵਾਦ ਕਰਦੇ ਹਾਂ ਸਾਰੇ ਪਿੰਡ ਦੇ ਨੌਜਵਾਨਾਂ ਦਾ, ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਵੱਧ ਚੜ੍ਹ ਕੇ ਖੂਨਦਾਨ ਕੀਤਾ। ਹੋਰ ਵੀ ਜਿਹੜੇ ਪਿੰਡਾਂ ਤੋਂ ਸੱਜਣ ਸਹਿਯੋਗੀ ਆਏ ਸੀ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਖੂਨਦਾਨ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਤਰ੍ਹਾਂ ਦੇ ਉਪਰਾਲੇ ਸਾਨੂੰ ਪਿੰਡਾਂ ਦੇ ਵਿੱਚ ਕਰਦੇ ਰਹਿਣਾ ਚਾਹੀਦਾ, ਨੌਜਵਾਨਾਂ ਨੂੰ ਵੱਧ ਤੋਂ ਵੱਧ ਖੂਨਦਾਨ ਕਰਦੇ ਰਹਿਣਾ ਚਾਹੀਦਾ। ਬਾਕੀ ਤੁਸੀਂ ਦੱਸਿਓ, ਸਾਡੇ ਪਿੰਡ ਦੇ ਨੌਜਵਾਨਾਂ ਦਾ ਕੰਮ ਕਿਵੇਂ ਦਾ ਲੱਗਿਆ? ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ।